ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਔਰ ਦੂਸਰੇ ਕਿਸਾਨ ਸੰਗਠਨਾਂ ਨੇ ਵੀ ਇਹਦਾ ਵੱਡਾ ਸਹਿਯੋਗ ਹੈ ਹਮ ਲੋਕਾਂ ਦਾ ਵੀ ਹੈ ਪਰ ਸਯੁਜਕਤ ਕਿਸਾਨ ਮੋਰਚੇ ਨੇ ਇੱਕ ਵੱਜਮੀ ਜਿਹੜੀ ਹੈ ਲੜਾਈ ਇਹਦੇ ਵਾਸਤੇ ਸ਼ੁਰੂ ਕੀਤੀ ਤੇ 30 ਜੁਲਾਈ ਨੂੰ ਜਿਹੜਾ ਵੱਡਾ ਡੈਮੋਨਸਟ੍ਰੇਸ਼ਨ ਟਰੈਕਟਰਾਂ ਦਾ ਕੀਤਾ ਉਹਨੇ ਸਾਬਤ ਕਰ ਦਿੱਤਾ ਕਿ ਮੋਰਚਾ ਹੀ ਸਮਰਥ ਹੈ ਸਮਰਥ ਹੈ ਇਸ ਲੜਾਈ ਲੜਨ ਦੇ ਵਿੱਚ ਇਹਨੂੰ ਵਾਪਸ ਕਰਾਉਣ ਦੇ ਵਿੱਚ ਇਸ ਕਰਕੇ ਇਹ ਜਿਹੜਾ ਸਾਡਾ ਅੱਜ ਲੈਂਡ ਪਾਲਿਸੀ ਟੂਲਿੰਗ ਪਾਲਿਸੀ ਹੈ ਜਿਹਨੂੰ ਵਾਪਸ ਲਈ ਹੈ ਇਹਦੇ ਜਿੰਨਾ ਚਿਰ ਸਾਰੇ ਤਕਨੀਕੀ ਲੁਕਤੇ ਨਹੀਂ ਹੁੰਦੇ ਸਾਡਾ ਜਿਹੜਾ ਹੈਗਾ 24 ਦੀ ਜਿਹੜੀ 24 ਅਗਸਤ ਦੀ ਸੰਬਰਾਲਾ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਏਗੀ ਅਸੀਂ ਆਪਣੇ ਕਾਡਰ ਨੂੰ ਔਰ ਆਮ ਜਨਤਾ ਨੂੰ ਔਰ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਉਹਦੇ ਵਿੱਚ ਉਸੇ ਤਰ੍ਹਾਂ ਦਾ ਜੋਸੋ ਕਰੋਸ ਨਾਲ ਜਿਹੜਾ ਸ਼ਾਮਲ ਹੋਇਆ ਜਾਏ ਔਰ ਬਾਕੀ ਜੇ ਸਰਕਾਰ ਇਹਦੇ ਤੇ ਕੋਈ ਐਕਸ਼ਨ ਲੈਂਦੀ ਹੈ ਆ ਆਪਣੀਆਂ ਜਿਹੜੀਆਂ ਅਸੀਂ ਤਕਨੀਕੀ ਕੁਝ ਨੁਕਸ ਦੱਸੇ ਨੇ ਔਰ ਸਰਕਾਰੇ ਮੰਦੀ ਹੈ ਵੀ ਵਾਕਈ ਅਸੀਂ ਇਹ ਪਾਲਿਸੀ ਗਲਤ ਸੀ ਤਾਂ ਉਨਾਂ ਚਿਰ ਅਸੀਂ 24 ਤਰੀਕ ਨੂੰ ਜੇ ਮੰਨਦੀ ਹੈ ਤਾਂ ਅਸੀਂ ਜੇਤੂ ਰੈਲੀ ਕਰਾਰ ਦੇਵਾਂਗੇ ਜੇ ਨਹੀਂ ਮੰਦੀ ਤਾਂ ਅਗਲੇ ਐਕਸ਼ਨ ਦਾ ਐਲਾਨ ਉਸ ਤੋਂ 24 ਤਰੀਕ ਨੂੰ ਅਸੀਂ ਕਰਾਂਗੇ ਇਹਦੇ ਸਬੰਧ ਵਿਚਾਰ ਨੂੰ 20 ਤਰੀਕ ਨੂੰ ਸਾਡੀ ਇੱਕ ਮੀਟਿੰਗ ਹੋਏਗੀ ਉਥੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਊ ਖਾਣ ਦਾ ਪੀਣ ਦਾ ਤੇ ਦੂਸਰਾ ਸਾਰਾ ਸੋ ਇੰਨਾ ਮੈਂ ਕਹਿੰਦਾ ਹਾਂ ਧੰਨਵਾਦ ਇੱਕ ਨੁਕਤਾ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਬੜੀਆਂ ਸਖਤ ਅਬਜ਼ਰਵੇਸ਼ਨਸ 2013 ਦੇ ਲਾਰ ਐਕਟ ਨੂੰ ਲੈ ਕੇ ਕੀਤੀਆਂ ਸੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉਹਦੇ ਚ ਸੋਸ਼ਲ অর এনवायरमेंट ਅਸੈਸਮੈਂਟ ਦਾ ਜਿਹੜਾ ਮੁਲਾਂਕਣ ਹੈ ਉਹਨੂੰ ਲੈ ਕੇ ਰੀਹੈਬਿਲੀਟੇਸ਼ਨ ਦੇ ਪ੍ਰੋਸੈਸ ਨੂੰ ਲੈ ਕੇ ਟਾਈਮ ਫਰੇਮ ਨੂੰ ਲੈ ਕੇ ਪਰ ਅਸੀਂ ਇੱਕ ਦੇਖ ਰਹੇ ਹਾਂ ਕਿ 2013 ਦਾ ਜਿਹੜਾ ਇਹ ਲੈਂਡ ਐਕਵਿਜ਼ੀਸ਼ਨ ਨਾਲ ਜੁੜਿਆ ਲਾਰ ਐਕਟ ਸੀ ਉਸ ਤੋਂ ਪਹਿਲਾਂ 1894 ਦੇ ਐਕਟ ਤਹਿਤ ਲੈਂਡ ਅਕਵਾਇਰ ਹੁੰਦੀ ਸੀ ਉਸ ਐਕ acquisition ਦੇ ਖਿਲਾਫ ਦੇਸ਼ ਭਰ ਚ ਅੰਦੋਲਨ ਹੋਏ ਸੰਦੂਰ ਹੋਇਆ ਨੰਦੀਗ੍ਰਾਮ ਹੋਇਆ ਕਲਿੰਗਾ ਨਗਰ ਹੋਇਆ ਪੰਜਾਬ ਚ ਹੋਏ ਅੰਦੋਲਨ ਖੂਨ ਡੁੱਲਿਆ ਕਿਸਾਨਾਂ ਦਾ ਆਮ ਲੋਕਾਂ ਦਾ ਖੂਨ ਡੁੱਲਿਆ ਫੋਰਸਫੁਲ ਐਕquisition ਦੇ ਖਿਲਾਫ ਜਿਸ ਕਰਕੇ 2013 ਦਾ ਐਕਟ ਜਿਹੜਾ ਉਹ ਬਣਿਆ ਉਹਦੇ ਚ ਕਈ ਪ੍ਰੋ ਪੀਪਲ ਮੱਦਾ ਆਈਆਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਰੇ ਦੇਸ਼ ਚ ਹੁਣ ਇਸ ਐਕਟ ਨੂੰ ਇੱਕ ਕਿਸਮ ਨਾਲ ਦਰੀ ਦੇ ਹੇਠਾਂ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ ਜਿਹੜੀਆਂ ਲੋਕਪੱਖੀ ਕੁਝ ਪ੍ਰਵੀਜੀਨ ਸੀਗੀਆਂ ਉਹਨਾਂ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੈਂਡ ਪੂਲਿੰਗ ਪਾਲਿਸੀ 'ਚ ਵੀ ਇਹ ਵੱਡੇ ਪੱਧਰ ਤੇ ਕੀਤਾ ਗਿਆ ਜਿਹੜੀਆਂ ਉਹਦੀਆਂ ਲੋਕਪੱਖੀ ਮਦਾਂ ਨੇ 2013 ਦੀਆਂ ਅਸੀਂ ਉਹਨਾਂ ਮਦਾਂ ਨੂੰ ਬਰਕਰਾਰ ਰੱਖਣ ਲਈ ਸੰਘਰਸ਼ ਕਰਾਂਗੇ ਦੇਸ਼ ਵਿਆਪੀ ਸੰਘਰਸ਼ ਵੀ ਜਾਰੀ ਰਹੂਗਾ ਔਰ ਪੰਜਾਬ ਚ ਵੀ ਇਸ ਗੱਲ ਤੇ ਸੱਗਾ ਸ਼ਰਣ ਜਿਹੜਾ ਜਾਰੀ ਰਹੂਗਾ ਤੁਹਾਡੇ ਸਵਾਲ ਅਮੰਤ ਜੀ ਕਿਸ ਗੱਲ ਤੇ ਜੀ ਬਾਕੀ ਪੰਜਾਬ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਵੱਡੀ ਹੜਤਾਲ ਚੱਲ ਰਹੀ ਹੈ ਔਰ ਜਿਹੜਾ ਸਮਾਰਟ ਮੀਟਰ ਸਰਕਾਰ ਲਾ ਰਹੀ ਹੈ ਉਹਦਾ ਤਾਂ ਅਸੀਂ ਲਗਾਤਾਰ ਵਿਰੋਧ ਕਰੀ ਰਹੇ ਹਾਂ ਔਰ ਉਹਨਾਂ ਦੀ ਜਿਹੜੀ ਹੜਤਾਲ ਹੈ ਬਿਜਲੀ ਮੁਲਾਜ਼ਮਾਂ ਦੀ ਅਸੀਂ ਉਹਦਾ ਸਮਰਥਨ ਕਰਦੇ ਹਾਂ ਜਿਹੜੇ ਜਿਸ ਤਿੱਕੇ ਨਾਲ ਰਾਜਸੀ ਪਾਰਟੀਆਂ ਸਾਰੀਆਂ ਵਿਰੋਧ ਚੁੱਕੀਆਂ ਤੁਹਾਡੀ ਲੈਨ ਪੁਲਿਸ ਨੇ ਬਰਾ ਤੁਹਾਡਾ ਸਹਿਯੋਗ ਕੀਤਾ ਪਰ ਕਿਸ ਤਰੀਕੇ ਨਾਲ ਦੇਖਦੇ ਹੋ ਸਾਰੀਆਂ ਚੀਜ਼ਾਂ ਵੀ ਕਿੰਨਾ ਸਹਿਯੋਗ ਮਿਲਿਆ ਪਾਰਟੀ ਵੱਲੋਂ ਜਿਹੜੀਆਂ ਰਾਜਸੀ ਪਾਰਟੀਆਂ ਤੁਹਾਡੇ ਨਾਲ ਉੱਤਰੀਆਂ ਸਨ ਜਾਂ ਦੋਲਣ ਕਰਦੀਆਂ ਸਨ ਬਹੁਤ ਧੰਨਵਾਦ ਉਹਨਾਂ ਦਾ ਜੇ ਉਹਨਾਂ ਜਿੰਨਾ ਕੋਈ ਨੇ ਕੀਤਾ ਉਹਦੇ ਲਈ ਪਰ ਇਹ ਮੁੱਦਾ ਐਸਾ ਸੀ ਇਹਨੂੰ ਕੋਈ ਵੀ ਪੋਲੀਟੀਕਲ ਪਾਰਟੀ ਨਾ ਕੋਈ ਕਿਸਾਨ ਜਥੇਬੰਦੀ ਕੋਈ ਇਹਨੂੰ ਅੱਖੋਂ ਲੈ ਕਰਨੀ ਸੀ ਸਕਦੀ ਕਿਸੇ ਦੀ ਹਿੰਮਤ ਨਹੀਂ ਸੀ ਇਹ ਤੇ ਚੁੱਪ ਰਹਿਣਾ ਤੋਂ ਪੋਲੀਟੀਕਲ ਪਾਰਟੀਆਂ ਨੇ ਜੋ ਰੋਲ ਅਦਾ ਕੀਤਾ ਸਾਰਿਆਂ ਦੇ ਸਾਹਮਣੇ ਜਿੰਨਾ ਕੀਤਾ ਸੀ ਉਹਨਾਂ ਦੇ ਵੀ ਧੰਨਵਾਦੀ ਹਾਂ ਉਸ ਤੋਂ ਬਾਅਦ ਜਿਹੜੇ ਉਹਨਾਂ ਕੱਲ ਟਵੀਟ ਹੋਣਾ ਸ਼ੁਰੂ ਹੋਏ ਸੀਗੇ ਹਰਪਾਲ ਸਿੰਘ ਉਹਨਾਂ ਦਾ ਵੀ ਬਿਆਨ ਆਇਆ ਕੱਲ ਬਾਗ ਮਾਰਗ ਦੇ ਦਰੰਗ ਵਿੱਚ ਅੱਜ ਕਹਿੰਦੇ ਵੀ ਜਿਹੜੀ ਇਹ ਪਾਲਿਸੀ ਕਿਸਾਨਾਂ ਦੇ ਨਹੀਂ ਪਸੰਦੀ ਸੀਗੀ ਜਾਂ ਨਹੀਂ ਉਹਨਾਂ ਦੇ ਹੱਕ ਦੇ ਵਾਸਤੇ ਵਾਪਸ ਲੈ ਲਈ ਸੋ ਬੇਨਾ ਇਹ ਚੀਜ਼ਾਂ ਤੁਹਾਨੂੰ ਸਹੀ ਦੱਸਦੇ ਸੀ ਕਿ ਪਾਲਿਸੀ ਬਹੁਤ ਵਧੀਆ ਹੈ ਇਸ ਕਰਕੇ ਅਸੀਂ ਤੁਹਾਡੇ ਦੇ ਉੱਤੇ ਲਾਗੂ ਕਰ ਰਹੇ ਹਾਂ ਸੋ ਹੁਣੇ ਕੀ ਕਿਸਾਨਾਂ ਦੇ ਪਰੇਰੇ ਦੇ ਕੋਲ ਹਾਲੇ ਵੀ ਉਹ ਇਨਸਿਸਟ ਕਰਦੇ ਨੇ ਕਿ ਕਿਸੇ ਕਿਤੇ ਸੰਸ਼ਕਾ ਕਿਤੇ ਦੁਬਾਰਾ ਸ਼ਕਲ ਬਦਲ ਕੇ ਫੇਰ ਇਦਾਂ ਦੀ ਪਾਲਸੀ ਆ ਸਕਦੀ ਹੈ ਉਹਨਾਂ ਦਾ ਬਾਰ-ਬਾਰ ਪਾਲਸੀ ਦੀਆਂ ਸਿਫਤਾਂ ਕਰਨਾ ਇਹ ਦਰਸਾਉਂਦਾ ਹੈ ਕਿ ਹਾਲੇ ਉਹਨਾਂ ਦਾ ਮਨ ਸਾਫ਼ ਨਹੀਂ ਉਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ ਮੈਂ ਇਸ ਕਾਂਗਸਾਭ ਇੱਕ ਚੀਜ਼ ਕਹਣੀ ਚਾਹਦਾ ਐਕਚੁਅਲੀ ਇਸ ਦੇਸ਼ ਦੇ ਵਿੱਚ ਵਰਲਡ ਬੈਂਕ ਦਾ ਜਿਹੜਾ ਅਰਬਨਾਈਜੇਸ਼ਨ ਦਾ ਜਿਹੜਾ ਮਾਡਲ ਹੈ ਉਹ ਲਾਗੂ ਕੀਤਾ ਜਾ ਰਿਹਾ ਔਰ ਇਹਦੇ ਪਿੱਛੇ ਵੱਡੀਆਂ ਮਲਟੀ ਨੈਸ਼ਨਲ ਤੇ ਇਸ ਦੇਸ਼ ਦਾ ਜਿਹੜਾ ਕਾਰਪੋਰੇਟ ਉਹਨਾਂ ਦੀ ਲੋੜ ਹੈ ਇਹ ਸਰਵਸੈਕਟਰ ਦੇ ਜ਼ਰੂਰਤਾਂ ਚ ਉਹ ਸ਼ਹਿਰੀਕਰਨ ਜਿਹੜਾ ਵਧਾਉਣਾ ਚਾਹੁੰਦੇ ਆਂ ਚਾਹੀਦਾ ਇਹ ਹੈ ਕਿ ਸਾਡੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਮਿਲਣ ਚਾਹੀਦਾ ਇਹ ਹੋਰ ਉਲਟ ਰਿਹਾ ਔਰ ਉਸੇ ਜੋ 2013 ਦਾ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਲਾਰੈਕਟ ਇਹ ਕਿਸਮ ਦਾ ਬਾਈਪਾਸ ਕੀਤਾ ਜਾ ਰਿਹਾ ਭਾਜਪਾ ਹਰਿਆਣਾ ਵਿੱਚ ਇਸੇ ਪਾਲਿਸੀ ਤਹਿਤ ਤੇ ਮੱਧ ਪ੍ਰਦੇਸ਼ ਵਿੱਚ ਇਸੇ ਪਾਲਿਸੀ ਤਹਿਤ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਜ਼ਮੀਨ ਕੌਣ ਜਾ ਰਹੀ ਹੈ 35000 ਏਕੜ ਹੈ ਉੱਥੇ ਇਸ ਕਰਕੇ ਸਾਰੀਆਂ ਬੀਜੇਪੀ ਰੂਲ ਸਾਰੀਆਂ ਬੀਜੇਪੀ ਰੂਲਡ ਸਟੇਟ ਨੇ ਹਰਿਆਣਾ ਚ ਵੀ ਬੀਜੇਪੀ ਹੈ ਮੱਧ ਪ੍ਰਦੇਸ਼ ਚ ਵੀ ਹੈ ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਦੋਰਾ ਕਰਦਾਰ ਦਿਖਾ ਕੇ ਸੇਰਾ ਬਣਨ ਦੀ ਕੋਸ਼ਿਸ਼ ਕਰੂਗਾ ਲੋਕ ਸਾਫ ਸਮਝਦੇ ਹੁੰਦੇ ਨੇ ਇਸੇ ਕਰਕੇ ਅਸੀਂ 2013 ਦੇ ਐਕਟ ਬਾਰੇ ਬਹੁਤ ਸਪਸ਼ਟ ਗੱਲ ਕੀਤੀ ਹੈ ਕਿ ਇਹ ਐਕਟ ਦੀਆਂ ਲੋਕਪੱਖੀ ਮੱਦਾਂ ਨੂੰ ਕਾਰਪੋਰੇਟ ਪਾਸੇ ਕਰਾਉਣਾ ਚਾਹੁੰਦਾ ਔਰ ਇਹ ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਜਦੋਂ ਲਿਆਂਦਾ ਖੜਾ ਅੱਠ ਪਈਆਂ ਦਾ ਜਿਹੜਾ ਖੜਾ ਪਬਲਿਕ ਡੋਮੇਨ ਚ ਹੈ ਉਹਦੇ ਪਹਿਲੇ ਪੈਸੇ ਚ ਹੀ ਇਹ ਹੈ ਕਿ ਲੈਂਡ ਐਕਵਿਜ਼ੀਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਡਿਫਿਕਲਟੀਜ਼ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਪ੍ਰੋਬਲਮਸ ਨੇ ਉਹਨਾਂ ਦਾ ਬਦਲ ਇਹਨਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੱਭੀ ਹੈ ਇਹ ਲੈਂਡ ਗ੍ਰੈਬਿੰਗ ਸੀ ਇੱਕ ਕਿਸਮ ਨਾਲ ਜਿਹੜਾ ਸੰਘਰਸ਼ ਨਾਲ ਕੁਝ ਅਸੀਂ ਹਾਸਲ ਕੀਤਾ ਸੀ ਕਿ ਲੋਕਾਂ ਨੂੰ ਕੁਝ ਨਿਆ ਮਿਲ ਜੂਗਾ ਉਸ ਨੂੰ ਦਰਕਰਨ ਕਰਨ ਦੀ ਕੋਸ਼ਿਸ਼ ਹੈ ਔਰ ਜੇ ਅੱਗੇ ਵੀ ਕੋਈ ਸਰਕਾਰ ਕਰੂਗੀ ਤਾਂ ਉਸ ਨੂੰ ਸਖਤ ਵਿਰੋਧ ਦਾ ਸਾਹਮਣਾ ਜਿਹੜਾ ਕਰਨਾ ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਸ਼ੁਰੂਆਤ ਜਿਹੜੀ ਹੋਈ ਸੀ ਸਭ ਤੋਂ ਪਹਿਲਾਂ ਜਿਹੜੇ ਸ਼ੱਬੋ ਖਨੋਰੀ ਪੋਟੇਟਾਏਗੀ ਉਸ ਤੋਂ ਬਾਅਦ ਤੁਹਾਨੂੰ ਘਰਾਂ ਤੋਂ ਨਿਕਲਣ ਦਿੱਤਾ ਗਿਆ ਜਦੋਂ ਤੁਸੀਂ ਚੰਡੀਗੜ੍ਹ ਆਵਾਂ ਸੀ ਤੁਹਾਨੂੰ ਲੱਗਦਾ ਕਿ ਸ਼ੁਰੂਆਤ ਉੱਥੋਂ ਹੋਈ ਸੀ ਵੀ ਕਿਵੇਂ ਕਿਸਾਨਾਂ ਨੂੰ ਦਬਾਇਆ ਜਾਵੇ ਉਸ ਤੋਂ ਬਾਅਦ ਲੈਂਡ ਪੋਲੀਸੀ ਜਿਹੜੀ ਠੱਪ ਦਿੱਤੀ ਜਾਵੇ ਉੱਤੇ ਵੀ ਹੁਣ ਘਰਾਂ ਤੋਂ ਬਾਹਰ ਨਿਕਲ ਨਹੀਂ ਸਕਦੇ ਅੰਦੋਲਨ ਕਰ ਨਹੀਂ ਸਕਦੇ ਜਿਵੇਂ ਮਰਜ਼ੀ ਚਲਾਈ ਚਲੋ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਦਿੱਲੀ ਜਿੱਤ ਹਾਰ ਤੋਂ ਬਾਅਦ ਪਾਲਿਸੀ ਚ ਸ਼ਿਫਟ ਸੀ ਇਸ ਕਰਕੇ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ ਪਰ ਪੰਜਾਬ ਦੇ ਲੋਕ ਦਿੱਲੀ ਦੇ ਪਹਿਲੇ ਇਤਿਹਾਸਕ ਅੰਦੋਲਨ ਚ ਜੋ ਜਿੱਤ ਕੇ ਆਏ ਨੇ ਜੋ ਉਹਨਾਂ ਦੀ ਚੇਤਨਾ ਚ ਬਸਿਆ ਕਿ ਕਾਰਪੋਰੇਟ ਸਾਡੀਆਂ ਜ਼ਮੀਨਾਂ ਨੂੰ ਸਾਡੇ ਪਿੰਡਾਂ ਨੂੰ ਉਜਾੜ ਦਊਗਾ ਇਹਦਾ ਸਖਤ ਰਜਿਸਟੈਂਸ ਹੋਊਗੀ ਔਰ ਉਸੇ ਦਾ ਪ੍ਰਗਟਾਵਾ ਇਸ ਦੂਜੇ ਅੰਦੋਲਨ ਚ ਵੀ ਹੋਇਆ ਇਸ ਅੰਦੋਲਨ ਚ ਵੀ ਹੋਇਆ ਔਰ ਐਸੇ ਅੰਦੋਲਨ ਕਰਕੇ ਸਰਕਾਰ ਪਿੱਛੇ ਹਟੀ ਹੈ ਸਰਕਾਰ ਲੋਕਾਂ ਦੇ ਵਿੱਚ ਫੈਲ ਰਹੇ ਰੋਹ ਤੋਂ ਡਰ ਕੇ ਪਿੱਛੇ ਹਟੀ ਹੈ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਛੱਡ ਦਿੱਤਾ ਪਰ ਸਰਕਾਰ ਨੂੰ ਘਟੋ ਘਟ ਇਹ ਸਮਝ ਆ ਗਿਆ ਕਿ ਇਹਦੀ ਸਿਆਸੀ ਕੀਮਤ ਦੇਣੀ ਪੈਣੀ ਹੈ ਇਸ ਕਰਕੇ ਪਿੱਛੇ ਹਟਿਆ ਰਮਿੰਦਰ ਭਾਜੀ ਕੀ ਇਹ ਸਥਿਤੀ ਵੀ ਸਪਸ਼ਟ ਕਰੋ ਸਥਿਤੀ ਸਭ ਤੋਂ ਕਟਕਰਾ ਸਮਾਜਿਕ ਹੈ ਕਿ ਵਿਧ ਰਿੱਤਾਂ ਕੁ ਸਰਕਾਰ ਕੈਬਨਿਟ ਸਦਕੇ ਇਹਨੂੰ ਨੋਟੀਫਿਕੇਸ਼ਨ ਡੀ ਨੋਟੀਫਾਈਸ ਕਰੇ ਜਾਂ ਆਪਣੀ ਸਥਿਤੀ ਸਪਸ਼ਟ ਕਰੇ ਇਹ ਜੀ ਨੇ ਜਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਤਾਂ ਫਿਰ 24 ਨੂੰ ਅਸੀਂ ਇਹਨਾਂ ਬਾਰੇ ਜਿਹੜਾ ਨੈਕਸਟ ਪ੍ਰੋਗਰਾਮ ਹੈ ਹੋਰ ਮੁੱਦਿਆਂ ਤੇ ਦਮਾਂਗੇ ਇਹਦੇ ਤੇ ਨਹੀਂ ਦਮਾਂਗੇ ਜੇ ਇਹ ਸਪਸ਼ਟ ਨਹੀਂ ਕਰਦੇ ਤਾਂ ਫਿਰ ਇਹਨਾਂ ਬਾਰੇ ਵੀ ਪ੍ਰੋਗਰਾਮ ਜਿਹੜਾ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ 24 ਨੂੰ ਐਲਾਨ ਕੀਤਾ ਜਾਉ ਔਰ ਜੇ ਇਹ ਕਰ ਦਿੰਦੇ ਨੇ ਤਾਂ ਉਹ ਜੇ ਜੇਤੂ ਰੈਲੀ ਹੋਊਗੀ ਸਾਹਿਬ ਜੀ ਸਾਹਿਬ ਕਹਿੰਦਾ ਪਾਕਿਸਤਾਨ ਦੀ ਦੋ ਅਨੁਚਮਕਾ ਕਿਉਂ ਹੈ ਤਾਂ ਉਹ ਸਰਕਾਰ ਇਹ ਦੀ ਨੋਟੀਫਾਈਡ ਨਹੀਂ ਕਰਾਤੀ ਸ਼ੰਕਾ ਦਾ ਕਾਰਨ ਇਸ ਕਰਕੇ ਹੈ ਕਿ ਇਹ ਸਰਕਾਰ ਬਹੁਤ ਵਾਰੀ ਸਾਡੇ ਨਾਲ ਪਹਿਲਾਂ ਵੀ ਚੀਜ਼ਾਂ ਮੰਨ ਕੇ ਲਾਗੂ ਨਹੀਂ ਕਰ ਦਈ ਹੈ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਮਾਮਲੇ 'ਚ ਕੈਬਨਟ ਜੋ ਜਿਸ ਤਰ੍ਹਾਂ ਉਹਨਾਂ ਨੇ ਇਹ ਨੋਟੀਫਿਕੇਸ਼ਨ ਕੀਤੀ ਹੈ ਉਸੇ ਢੰਗ ਨਾਲ ਜੇ ਰੱਦ ਕਰ ਦੇਗੀ ਤਾਂ ਮਨਸ਼ਾ ਸਾਫ਼ ਹੋ ਜਾਏਗੀ ਕੋਈ ਪ੍ਰੋਬਲਮ ਨਹੀਂ ਸਾਨੂੰ ਇਸੇ ਕਰਕੇ ਅਸੀਂ ਟੈਕਨੀਕਲ ਪੁਆਇੰਟ ਉਠਾਇਆ 14 5 ਦਾ ਬਿਆਨ ਹੈ ਨਾ ਚਾਰ ਲਾਈਨਾਂ ਦੇ ਬਿਆਨ 'ਚ 14 5 ਦੀ ਪਾਲਿਸੀ ਦਾ ਜ਼ਿਕਰ ਹੈ 4 6 ਦੀ ਪਾਲਸੀ ਚ 14 5 ਦੀ ਕੰਟੀਨਿਊਟੀ ਨਹੀਂ ਲਿਖੀ ਹੋਈ ਹੈ ਟੈਕਨੀਕਲ ਐਸਪੈਕਟ ਹੈ ਔਰ ਇਹ 4 6 ਦੀ ਪਾਲਸੀ ਦਾ ਜ਼ਿਕਰ ਨਹੀਂ ਹੈ ਪ੍ਰੈਸ ਬਿਆਨ ਤੋਂ ਲੀਗਲੀ ਸਟੈਂਡ ਕਰਦੀ ਹੈ ਹਾਲੇ ਇਸ ਮਾਮਲੇ 'ਚ ਇਹ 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 ਨੁਕਤਾ ਜਿਹੜਾ ਇੰਪੋਰਟੈਂਟ ਨੁਕਤਾ ਤੁਸੀਂ 20 ਤਰੀਕ ਤੁਸੀਂ ਇਹ ਕਹਿੰਦੇ ਹੋ ਕਿ ਸਥਿਤੀ ਸਪਸ਼ਟ ਕਰੇ ਯਾ ਦੂਸਰੀ 20 ਤਰੀਕ ਤੱਕ ਤੁਸੀਂ ਕਹਿੰਦੇ ਹੋ ਕਿ ਕੈਬਨਿਟ ਸਦਕੇ ਇਹਨੂੰ ਰੰਗ ਕਰੇ ਨਹੀਂ ਜੀ 20 ਮੈਂ ਮੈਂ ਕਰਦਾ ਜਾ ਰਿਹਾ ਹਾਂ ਸਰ ਜੀ 20 ਤਰੀਕ ਦੀ ਯਾਰ ਸਾਡੀ ਤਿਆਰੀ ਹੈ ਤਿਆਰੀ ਦੀ ਮੀਟਿੰਗ ਹੈ ਅਗਲੇ ਪ੍ਰੋਗਰਾਮ ਦੀ ਅਸੀਂ ਉਹਦੀ ਤਿਆਰੀ ਕਰਾਂਗੇ ਜੇ فرض ਕਰ ਲੋ ਹਾਲਤਾਂ ਬਦਲ ਜਾਂਦੀਆਂ ਨੇ ਜਿਹੜੇ ਤਕਨੀਕੀ ਨੁਕਸਾਨ ਨੇ ਜੇ ਸਾਡੀ ਤਸਦੀਕੀ ਹੁੰਦੀ ਆ ਉਹਨਾਂ ਤੇ ਫਿਰ ਅਸੀਂ ਉਹ 24 ਤਰੀਕ ਨੂੰ ਚ 25 ਵੱਡੀ ਰੈਲੀ ਜੇਤੂ ਰੈਲੀ ਕਰਾਂਗੇ ਜੇ فرض ਕਰ ਲੋ ਸਾਡੀਆਂ ਤਕਨੀਕੀ ਨੁਕਸਾਨ ਦੂਰ ਨਹੀਂ ਹੁੰਦੇ ਫਿਰ ਅਗਲੇ ਸੰਘਰਸ਼ ਦਾ ਇਲਾਜ ਕਰਾਂਗੇ 24 ਦਾ ਪ੍ਰੋਗਰਾਮ ਸਟੈਂਡ ਕਰ ਜਿਹਦੇ ਚ ਪਾਰਟੀ ਨੂੰ ਲੱਗਦਾ ਤੁਹਾਨੂੰ ਤੁਸੀਂ ਕਿਹਾ ਕਿ ਮਈ ਦੇ 14 ਮਈ ਵਾਲੀ ਗੱਲ ਹੋਈ ਐ 4 ਜੂਨ ਵਾਲੀ ਨਹੀਂ ਹੋਈ ਪਰ ਉਸ ਤੋਂ ਬਾਅਦ ਐਮੈਂਡਮੈਂਟਸ ਆਈਆਂ ਉਸ ਕਿ ਸਾਧੂ ਕੋ ਸਾਧ ਦੇ ਜੋ ਸਰਕਾਰ ਆਪਦੀ ਗਾਰਡਿੰਗ ਹੁੰਦੀ ਚੰ ਇੱਕ ਤਾਂ ਸਾਧ ਦੇ ਸੁਝਾਅ ਦੇ ਰਹੇ ਅਸੀਂ ਉਹਨੂੰ ਅਮੈਂਡ ਕਰਦੇ ਰਹੇ ਉਹਨਾਂ ਦੇ ਵਿੱਚ ਕਈ ਚੀਜ਼ਾਂ ਉਸ ਤੋਂ ਬਾਅਦ ਵੀ ਉਸਾਂ ਦੀ ਇਸ ਚ ਇਸ ਚ ਟੈਕਨੀਕਲ ਲੀਗਲ ਟਰਮ ਹੈ ਜੇ ਤਾਂ ਉਹਦੀ ਅਮੈਂਡਮੈਂਟਸ ਚ ਚੀਜ਼ ਅੱਗੇ ਜਾਂਦੀ ਹੋਏਗੀ ਤਾਂ ਉਹ ਅਸੀਂ ਮੰਨ ਲਾਂਗੇ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਸਬਸਕੁਇੰਟ ਜਿਹੜੀਆਂ ਅਮੈਂਡਮੈਂਟਸ ਨੇ ਪਰ ਜਦੋਂ ਉਹਦੇ ਚ 4 6 ਦੀ ਪਾਲਿਸੀ ਚ 14 5 ਦਾ ਜ਼ਿਕਰ ਹੀ ਨਹੀਂ ਹੈ ਤਾਂ ਇਹ ਕੱਲ ਨੂੰ ਸਰਕਾਰ ਸਾਨੂੰ ਬਿਲਕੁਲ ਕਹਿ ਦਊਗੀ ਵੀ ਅਸੀਂ ਤਾਂ 14 6 ਵਾਲੀ ਮਈ ਵਾਲੀ ਰੱਦ ਕੀਤੀ ਐ ਜੂਨ ਵਾਲੀ ਤਾਂ ਸਟੈਂਡ ਕਰਦੀ ਐ ਇਹ ਟੈਕਨੀਕਲ ਪੁਆਇੰਟ ਨੇ ਸਾਵਧਾਨੀ ਤੇ ਚੌਕਸੀ ਅਸੀਂ ਦਿੱਲੀ ਅੰਦੋਲਨ ਵੇਲੇ ਵੀ ਰੱਖੀ ਸੀ ਮੋਦੀ ਸਾਹਿਬ ਨੇ ਤਾਂ ਐਲਾਨ ਕਰ ਦਿੱਤਾ ਸੀ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਪਾਰਲੀਮੈਂਟ ਚੋਂ ਲਿਆਇਆ ਉਸੇ ਚੋਂ ਰੱਦ ਕਰੋ ਇਹ ਸਾਵਧਾਨੀ ਸਾਡੀ ਫਰਜ ਐ ਸਯੁਕਤ ਕਿਸਾਨ ਮੋਰਚੇ ਦਾ ਪੰਜਾਬ ਦੇ ਲੋਕਾਂ ਪ੍ਰਤੀ ਪੰਜਾਬ ਦੇ ਕਿਸਾਨਾਂ ਪ੍ਰਤੀ ਇਹ ਆਪਣਾ ਫਰਜ ਅਸੀਂ ਨਿਭਾਵਾਂਗੇ ਐ ਐਮਐਸਸੀ ਵਾਲਾ ਜੋ ਉਹ ਉਹ ਚਲਦਾ ਰੂ ਪਹਿਲਾਂ ਇਹਨੂੰ ਵੇਡ ਲਈ ਅੱਜ ਵੀ ਜਿਹੜੇ AMM ਤੁਹਾਨੂੰ ਇੱਕ ਤਾਂ ਲੈ ਕੇ ਸੱਦਾ ਦਿੱਤਾ ਸੀ ਉਹ ਚੰਦੇ ਅੱਜ ਨਾ ਜਿਵੇਂ 26 ਨੂੰ 26 ਨੂੰ ਜੀ ਪ੍ਰਾਪਤੀ ਵੀ ਜਿਹੜੇ ਮੰਤਰੀਆਂ ਦੇ ਬਿਆਨ ਆ ਰਹੇ ਨੇ ਅਜੇ ਹੁਣ ਵੀ ਅਜੇ ਇੱਕ ਆਪਣਾ ਜੀਐਨਸੀ ਬਣਾ ਲਿਆ ਜਿੱਦੇ ਵੀ ਮੰਤਰੀ ਨੇ ਉਹ ਸਾਰੀ ਗੁਰਦੁਆਰਾ ਦਾ ਘਰ ਨੇ ਕੌਣ ਜੀ ਬਹੁਤ ਬਧੀ ਹੈ ਜੀ ਬਹੁਤ ਹੈ ਸਭ ਕਹਿੰਦੇ ਬੜਾ ਸਿੱਕਾ ਸਾਨਾ ਦੇ ਜਾਂ ਲੋਕਾਂ ਦੇ ਦੁੱਖ ਨੂੰ ਦੇਖਦੇ ਹੋਏ ਅਸੀਂ ਇਹਨੂੰ ਬਾਤ ਇਹ ਹੀ ਆਪਣੇ ਆਪ ਦੇ ਕਿਸਾਨ ਇਹ ਹੀ ਆਪਣੇ ਆਪ ਦੇ ਕਿਸਾਨ ਹੈ ਮੋਦੀ ਸਾਹਿਬ ਨੇ ਉਦੋਂ ਕਿਹਾ ਜੀ ਵੀ ਕਾਨੂੰਨ ਤਾਂ ਚੰਗਾ ਹੀ ਸਮਝਾ ਨਹੀਂ ਸਕੇ ਇਹਨਾਂ ਦਾ ਬਿਆਨ ਹੈ ਕਿ ਪੌਸੀ ਤਾਂ ਚੰਗੀ ਸੀਗੀ ਪਰ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੋ ਜਨਤਾ ਦੀ ਆਵਾਜ਼ ਨੂੰ ਸਹੀ ਢੰਗ ਨਾਲ ਜੇ ਸਾਰੇ ਲੈ ਲੈਣ ਮੋਦੀ ਸਾਹਿਬ ਇਹ ਸੇ ਜੋ ਨਵਾਂ ਖੇਤੀ ਖਰੜਾ ਲੈ ਕੇ ਆਇਆ ਸੀ ਜਿਹਨੂੰ ਅਸੀਂ ਪੰਜਾਬ 'ਚ ਸਰਕਾਰ ਨੂੰ ਕਹਿ ਕੇ ਵਿਧਾਨ ਸਭਾ 'ਚ ਰੱਦ ਕਰੋ ਅਸੀਂ ਇਹ ਚਾਹੁੰਦੇ ਆ ਕਿ ਵੀ ਪ੍ਰੋ ਕਾਰਪੋਰੇਟਰ ਏਜੰਡਾ ਛੱਡ ਕੇ ਪੰਜਾਬ ਦੇ ਪਿੰਡਾਂ ਦਾ ਵਿਕਾਸ ਕਿਵੇਂ ਹੋਵੇ ਉਹਨਾਂ ਨੂੰ ਸ਼ਹਿਰੀ ਸ਼ਹਿਰਾ ਵਰਗੀਆਂ ਸਹੂਲਤਾਂ ਕਿਵੇਂ ਮਿਲਣ ਉਹਦੇ 'ਚ ਚੀਜ਼ਾਂ ਡਿਵੈਲਪ ਕਿਵੇਂ ਹੋਣ ਮਾਡਲ ਇਹ ਹੋਣਾ ਚਾਹੀਦਾ ਆਮ ਲੋਕ ਕੇਂਦਰ 'ਚ ਹੋਣੇ ਚਾਹੀਦੇ ਨੇ ਕਾਰਪੋਰੇਟ ਕੇਂਦਰ 'ਚ ਨਹੀਂ ਰਾਜਵਾਲ ਸਾਹਿਬ ਇੱਕ ਮੈਂ ਇੱਕ ਹੋਰ ਗੱਲ ਜਿਹੜਾ ਉਹ ਕੇਐਮਐਮ ਵਾਲਾ ਸਵਾਲ ਸੀ ਇਸ ਨੂੰ ਅਸੀਂ 20 ਤਰੀਕ ਨੂੰ ਆਪਣੀ ਅਗਲੀ ਮੀਟਿੰਗ 'ਚ ਇਹਦੇ ਤੇ ਵਿਚਾਰ ਕਰਾਂਗੇ ਅੱਜ ਅਸੀਂ ਸਿਰਫ ਅਮਰਜੈਂਸੀ ਸਥਿਤੀ ਦੇ ਮੌਲਾਂਕਲ ਇਕੱਠੇ ਹੋਏ ਜੀ ਰਾਜਵਾਲ ਸਾਹਿਬ ਉਹ ਵੀ ਦੱਸ ਦਿਓ ਜਿਹੜਾ ਕੱਲ ਨੂੰ ਫ੍ਰੀ ਟ੍ਰਿਪ ਰੇਟ ਨੂੰ ਲੈ ਕੇ ਮੁੱਦੇ ਛਾੜਨੇ ਆ ਕਿਉਂਕਿ ਮੋਦੀ ਸਰਕਾਰ ਤੋਂ ਵਾਰ-ਵਾਰ ਦਾਅਵਾ ਕਰਦ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਪਿੱਛੇ ਦੇ ਵਿੱਚ ਖੜੇ ਆ ਕਿ ਅਸੀਂ ਉੱਥੇ ਨਹੀਂ ਝੁਕਾਂਗੇ ਫਿਰ ਵੀ ਤੁਹਾਨੂੰ ਕੀ ਲੱਗਦਾ ਜੀ ਹਾਲੇ ਮੈਂ ਸਮਝਦਾ ਕਿ ਸਪਸ਼ਟ ਸਰਕਾਰ ਨੇ ਜਵਾਬ ਨਹੀਂ ਦਿੱਤਾ ਇਹ ਗੱਲਬਾਤ ਜਾਰੀ ਹੈ ਕਿਉਂਕਿ ਦਬਾਅ ਬਹੁਤ ਹੈ ਅਮਰੀਕਾ ਦਾ ਇਹ ਬਾਹਮ ਮਰੋੜਨ ਵਾਲੀ ਗੱਲ ਕਰ ਰਹੇ ਨੇ ਤੇ ਜੇ ਇਸ ਤਰ੍ਹਾਂ ਦੀ ਗੱਲ ਕੱਲ ਨੂੰ ਹੋ ਗਈ ਇਹ ਕਿਸਾਨਾਂ ਦਾ ਤਾਂ ਕਹਣ ਪੈ ਜੇਗਾ ਇਸ ਕਰਕੇ ਅਸੀਂ ਉਹਨੂੰ ਜਦੋਂ ਤੱਕ ਕੰਪਲੀਟਲੀ ਸਰਕਾਰ ਕਹਿ ਨਹੀਂ ਦਿੰਦੀ ਵੀ ਅਸੀਂ ਬਿਲਕੁਲ ਹੀ ਨਹੀਂ ਕੋਈ ਸਮਝੌਤਾ ਕਰਦੇ ਖੇਤੀ ਸੈਕਟਰ ਡੇਰੀ ਸੈਕਟਰ ਇਹਦੇ ਵਿੱਚ ਬਿਲਕੁਲ ਨਹੀਂ ਆਏਗਾ ਉਦੋਂ ਤੱਕ ਇਹ ਸਾਡਾ ਜਾਰੀ ਰਹੇਗਾ